ਵਾਰਿਸ ਪੰਜਾਬ ਦੇ ਜਥੇਬੰਦੀ ਦੇ ਵਿੱਚ ਗੱਲ ਕਰੀਏ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਦੀ ਰਿਹਾਈ ਨੂੰ ਲੈ ਕੇ ਜਿਹੜੇ ਅਰਦਾਸ ਸਮਾਗਮ ਕੀਤੇ ਗਏ, ਇੱਥੇ ਨਾਲ ਹੋਰ ਵੀ ਜਿਹੜੇ ਸਿੰਘ ਜਿਵੇਂ ਕਿ ਦਲਜੀਤ ਸਿੰਘ ਕਲਸੀ ਤੇ ਪ੍ਰਧਾਨ ਮੰਤਰੀ ਬਾਜੇਕੇ, ਉਹਨਾਂ ਦੇ ਪਿਤਾ ਜੀ ਵੀ ਸਾਡੇ ਨਾਲ ਮੌਜੂਦ ਨੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਅੱਜ ਗੱਲ ਕਰੀਏ ਕਿ ਇੱਕ ਸਮਾਂ ਸੀਗਾ ਕਿ ਨੌਜਵਾਨ ਜਿਹੜੇ ਨਸ਼ੇ ਦੇ ਵਿੱਚ ਗਲਤਾਨ ਹੋਏ, ਪੁੱਠੀਆਂ ਪੈੜਾਂ ਫੜੀਆਂ ਤੇ ਲੁੱਟਾਂ ਖੋਹਾਂ ਦੀ ਵੀ ਗੱਲ ਕਰੀਏ ਵੀ ਜਦੋਂ ਨਸ਼ੇ ਦੀ ਪੂਰਤੀ ਨਹੀਂ ਹੋਣੀ ਤੇ ਨੌਜਵਾਨਾਂ ਨੇ ਲੁੱਟਾਂ ਖੋਹਾਂ ਵੀ ਕਰਨੀਆਂ।
ਹਾਂਜੀ, ਲੁੱਟਾਂ ਖੋਹਾਂ ਕਰਨੀ। ਹਾਂਜੀ,
ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਆਉਂਦੇ, ਖਾਲਸਾ ਵੀਰ ਕੱਢਦੇ ਨੇ ਤੇ ਮੋੜਾ ਪੈਂਦਾ ਕਿਤੇ ਨਾ ਕਿਤੇ, ਨੌਜਵਾਨ ਜਿਹੜੇ ਆਨੰਦਪੁਰ ਘਰ ਵਾਪਸੀ ਕਰਦੇ ਨੇ ਤੇ ਉਸ ਤੋਂ ਬਾਅਦ ਵੀ ਸਰਕਾਰ ਵੱਲੋਂ ਜਿਹੜੀ ਇੱਕ ਇਹੋ ਜਿਹਾ ਕੇਸ ਲਾ ਕੇ ਦੂਸਰੀ ਸਟੇਟ ਦੀਆਂ ਜੇਲ੍ਹਾਂ ਦੇ ਵਿੱਚ ਭੇਜ ਦੇਣਾ, ਕਿਵੇਂ ਵੇਖਦੇ ਹੋ?
ਅਸੀਂ ਤਾਂ ਇਹ ਵੇਖਦੇ ਹਾਂ ਵੀ ਸਾਡਾ ਜਿਹੜਾ ਮੁੰਡਾ ਪ੍ਰਧਾਨ ਮੰਤਰੀ ਬਾਜੇਕੇ, ਇਹ ਅੰਮ੍ਰਿਤਪਾਲ ਦੀਆਂ ਜਦੋਂ ਉਹਨੇ ਸਪੀਚਾਂ ਸੁਣੀਆਂ, ਸੁਣ ਕੇ ਤੇ ਉਹ ਤਿਆਰ ਹੋ ਗਿਆ ਇੱਦਾਂ ਅੰਮ੍ਰਿਤ ਛਕਣ ਨੂੰ। ਅੰਮ੍ਰਿਤ ਛਕਣ ਨੂੰ ਤਿਆਰ ਹੋ ਗਿਆ ਤੇ ਮੈਂ ਉਹਨੂੰ ਪੁੱਛਿਆ ਵੀ ਤੂੰ ਕੀ ਵੀ ਘਰਦਿਆਂ ਦੇ ਵੀ ਇਹਨੇ ਅੰਮ੍ਰਿਤ ਛਕਣਾ? ਮੈਂ ਕਿਹਾ ਇਹਨੇ ਅੰਮ੍ਰਿਤ ਕਾਹਦਾ ਛਕਣਾ, ਇਹਦਾ ਕੋਨਾ ਮੋਨਾ ਗਿਆ, ਅੰਮ੍ਰਿਤ ਛਕ ਲਏਗਾ। ਉਹ ਮੇਰੀ ਨੂੰਹ ਤੇ ਮੇਰੇ ਘਰਦਿਆਂ ਦੀ ਨਹੀਂ, ਇਹਨੇ ਮਨ ਬਣਾਇਆ ਆ। ਚਲੋ ਉਹ ਅੰਮ੍ਰਿਤਪਾਲ ਨੇ ਵੇਖ ਕੇ ਮੇਰਾ ਮੁੰਡੇ ਨੇ ਅੰਮ੍ਰਿਤ ਛਕ ਲਿਆ, ਬਹੁਤ ਚੰਗਾ ਕੀਤਾ। ਤੇ ਜੇ ਚਿੱਟੇ ਤੇ ਲੱਗ ਜਾਂਦਾ, ਚਾਹੇ ਸਮੈਕ ਵੇਚਦਾ, ਚਾਹੇ ਕੁਛ ਵੀ ਕਰਦਾ, ਤੇ ਫਿਰ ਚੰਗਾ ਸੀ, ਸਰਕਾਰ ਨੂੰ ਲੱਗਣਾ ਸੀ। ਸਰਕਾਰ ਫਿਰ ਇਹ ਚਾਹੁੰਦੀ ਨਾ ਜਿਹੜੇ ਬੰਦੇ ਮਤਲਬ ਗੁਰੂ ਵਾਲੇ ਜਿਨ੍ਹਾਂ ਨੂੰ ਬਣਾਉਣੇ ਆ ਤੇ ਉਹ ਚਿੱਟੇ ਤੇ ਲੱਗਣ ਤੇ ਚਿੱਟਾ ਵੇਚਣ ਤੇ ਸਾਡੀ ਆਮਦਨ ਵਧੇ। ਤੇ ਜਿਹੜੇ ਉਹਨੇ ਅੰਮ੍ਰਿਤਪਾਲ ਨੇ ਮਾੜਾ ਦੱਸੋ ਕੀ ਕੀਤਾ? ਕੋਈ ਬੰਦਾ ਬਾਂਹ ਕੱਢ ਕੇ ਆਖੇ ਉਹਨੇ ਕੋਈ ਲੁੱਟ ਖੋਹ ਕੀਤੀ ਏ, ਕੁਛ ਕੀਤਾ ਏ, ਤੇ ਉਹਨੇ ਤੇ ਇਹ ਕੀਤਾ ਵੀ ਜਵਾਨ ਨੌਜਵਾਨ ਜਿਹੜੇ ਸੀ ਉਹ ਗਰਕਦੇ ਜਾਂਦੇ ਸੀ, ਮਾਵਾਂ ਰੋਂਦੀਆਂ ਸੀ, ਟੀਕੇ ਲਾ ਲਾ ਕੇ ਮਰੀ ਜਾਂਦੇ ਸੀ। ਤੇ ਉਹਨੇ ਇਹ ਕੀਤਾ ਵੀ ਅੰਮ੍ਰਿਤ ਲੋਕਾਂ ਨੂੰ ਛਕਾਇਆ ਏ ਤੇ ਛਕਾ ਕੇ ਤੇ ਗੁਰੂ ਵਾਲੇ ਬਣਾਉਂਦਾ ਸੀ, ਕੋਈ ਮਾੜਾ ਤਾਂ ਨਹੀਂ ਕਰਦਾ। ਹੁਣ ਜਿੰਨੇ ਵੀ ਮਾਵਾਂ ਦੇ ਪੁੱਤਰ ਨੇ, ਜੇ ਉਹਦੇ ਨਾਲ ਜਿੰਨਾ ਜਿੰਨਾ ਵੀ ਛੱਡਿਆ ਏ, ਗੁਰੂ ਵਾਲੇ ਬਣੇ ਨੇ ਤੇ ਮਾਵਾਂ ਅਸੀਸਾਂ ਦਿੰਦੀਆਂ ਨੇ। ਤੇ ਇੰਨੀ ਚਿੱਟਾ ਇੰਨਾ ਵੇਖ ਲਓ ਕਿੰਨਾ ਇੱਥੋਂ ਆਟਾ ਨਹੀਂ ਮਿਲਣਾ, ਚਿੱਟਾ ਤੁਹਾਨੂੰ ਇੱਕ ਮਿੰਟ 'ਚ ਮਿਲ ਜਾਣਾ ਬਾਹਰ ਨਿਕਲਦਿਆਂ ਨਾਲ ਹੀ। ਸਰਕਾਰਾਂ ਚਿੱਟੇ ਬੰਨੇ ਤਾਂ ਹੁੰਦੀਆਂ ਨਹੀਂ, ਤੇ ਜਿਹਨਾਂ ਨੌਜਵਾਨਾਂ ਜੇਲ੍ਹਾਂ ਦੇ ਵਿੱਚ ਜਾ ਕੇ ਛੱਡਿਆ ਸ਼ਾਮ ਦੀ ਜੇਲ੍ਹ ਤੋਂ, ਉਹਨੇ ਇੱਕ ਬੰਦਾ ਦੱਸ ਦੇਣ ਉਹਨਾਂ ਦਾ ਗੁਨਾਹ ਕੀ। ਮੈਂ ਮੀਡੀਆ 'ਚ ਅੱਗੇ ਵੀ ਆਖਿਆ, ਅੱਜ ਵੀ ਆਣਾ, ਉਹਨਾਂ ਦਾ ਜੇ ਕੋਈ ਗੁਨਾਹ ਹੈਗਾ, ਜੇ ਉਹਨਾਂ ਤੋਫਾਂ ਬੀੜੀਆਂ ਨੇ ਚ ਬੰਬ ਨੇ, ਉਹਨਾਂ ਉਹ ਲੋਕਾਂ ਦੇ ਸਾਹਮਣੇ ਲਿਆਉਣ ਵੀ ਆਹ ਇਹਨਾਂ ਕੰਮ ਕੀਤਾ। ਮੈਂ ਅੱਗੇ ਵੀ ਆਖਿਆ, ਅੱਜ ਵੀ ਆਣਾ ਵੀ ਉਹ ਲੋਕਾਂ ਦੇ ਸਾਹਮਣੇ ਲਿਆਉਣ ਵੀ ਆਹ ਇਹਨਾਂ ਮਾੜਾ ਕੀਤਾ ਹੈ। ਉਹ ਤਾਂ ਇੱਕ ਜਾਣ ਬੁੱਝ ਕੇ ਸਿੱਖਾਂ ਨੂੰ, ਸਿੱਖਾਂ ਨਾਲ ਲੱਗਦੀ ਕੋਈ ਵੀ ਸਾਰੀ ਲੱਗਦੇ ਨੇ ਲੋਕ, ਤੇ ਮਤਲਬ ਵੀ ਆਪਣਾ ਸਿੱਖਾਂ ਨੂੰ ਅੱਗੇ ਨਹੀਂ ਆਉਣ ਦੇਣੇ ਚਾਹੁੰਦੇ।
ਬਾਪੂ ਜੀ, ਜੇਲ੍ਹ ਦੇ ਵਿੱਚੋਂ ਸੰਦੇਸ਼ ਵੀ ਆਇਆ ਸੀਗੇ, ਚਿੱਠੀ ਆਈ ਸੀ ਜਾਂ ਫੋਨ ਤੇ ਗੱਲਬਾਤ ਹੋਈ ਸੀ, ਕੀ ਅੰਦਰ ਦਾ ਮਾਹੌਲ ਕੀ ਦੱਸਿਆ ਸੀਗਾ ਬਾਜੇਕੇ ਨੇ?
ਉਦੋਂ ਤਾਂ ਮਾੜਾ ਹੀ ਮਾਹੌਲ ਜਦੋਂ ਅੱਗੇ ਦੱਸਿਆ ਸੀ ਵੀ ਉਦੋਂ ਦੇ ਅਸੀਂ ਵਿੱਚ ਮਤਲਬ ਵੀ ਬੀੜਾ ਵੀ ਆਇਆ ਵੀ ਆਪਣੇ ਖਾਣੇ 'ਚ ਵੀ ਉਹ ਮੈਂ ਵੀ ਵੇਖ ਆਇਆ ਤਮਾਕੂ ਤੇ ਬੁੜੀਆਂ ਬੰਦੇ ਲਾਈ ਜਾਂਦੇ, ਬਹੁਤ ਜ਼ਿਆਦਾ ਲਾਉਂਦੇ ਨੇ ਵੀ ਕਿਸੇ ਦੇ ਮੂੰਹ 'ਚ ਨਹੀਂ ਜਿਹਦੇ ਨਾ ਹੋਵੇ। ਮੈਂ ਤਾਂ ਕੁੱਲ ਹੁੰਦੇ ਵੇਖਿਆ ਪਾਨ ਤੇ ਬੀੜਾ ਲਾਈ ਜਾਂਦੇ ਨੇ। ਤੇ ਉਹ ਇਹ ਹੀ ਆਇਆ ਸੀ ਵੀ ਹੁਣ ਚਲੋ ਅੱਗੇ ਨਾ ਕੁਛ ਸੁਧਾਰ ਹੋ ਗਿਆ, ਅੱਗੇ ਨਾ ਥੋੜ੍ਹਾ ਜਿਹਾ।
ਤੇ ਚੜ੍ਹਦੀ ਕਲਾ ਚ ਅੰਦਰ
ਆ ਚੜ੍ਹਦੀ ਕਲਾ 'ਚ ਨੇ। ਤੇ ਜੇਲ੍ਹ ਦਾ ਤੁਹਾਨੂੰ ਪਤਾ ਜੇਲ੍ਹ ਹੀ ਹੁੰਦੀ ਹੈ।
ਮੈਂ ਬਿਲਕੁਲ ਗੱਲ ਕੀਤੀ ਜਾਵੇ ਕਿਸਾਨੀ ਮੋਰਚੇ ਦੇ ਉੱਤੇ ਜਿਹੜਾ ਪ੍ਰਧਾਨ ਮੰਤਰੀ ਬਾਜੇਕੇ ਦਾ ਜਿਹੜਾ ਕਹਿ ਲਈਏ ਭੇਸ ਜਾਂ ਰੂਪ ਸੀ ਕੁਝ ਹੋਰ ਸੀ, ਬਾਅਦ ਵਿੱਚ ਜਦੋਂ ਜਥੇਬੰਦੀ ਦਾ ਐਲਾਨ ਹੁੰਦਾ ਮੋੜਾ ਪੈ ਜਾਂਦਾ ਤੇ ਸਿੱਧੀ ਲਹਿਰ ਨੂੰ ਤੁਰ ਪੈਂਦੇ ਆ। ਤੇ ਗੱਲ ਕੀਤੀ ਜਾਵੇ ਪਿਛਲੇ ਦਿਨੀ ਲੁਧਿਆਣੇ ਦੇ ਵਿੱਚ ਇੱਕ ਐਨਕਾਊਂਟਰ ਹੁੰਦਾ, ਉਹ ਬੱਚੇ ਦੀ ਜਿਹਦੀ ਜਿਹੜੇ ਬੱਚੇ ਦਾ ਐਨਕਾਊਂਟਰ ਹੁੰਦਾ ਉਹਦੀ ਮਾਤਾ ਕਹਿੰਦੀ ਹੈ ਕਿ ਚਿੱਟਾ ਵਿਕਦਾ ਜਿਹੜਾ ਰੋਕਣ ਵਾਸਤੇ ਆਇਆ ਸੀ ਉਹਨੂੰ ਤਾਂ ਸਰਕਾਰ ਨੇ ਚੁੱਕ ਕੇ ਜੇਲ੍ਹ ਦੇ ਵਿੱਚ ਭੇਜਤਾ, ਉਹਨੂੰ ਕਿਵੇਂ ਵੇਖਦੇ ਹੋ ਬਿਆਨ ਨੂੰ?
ਉਹਦੀ ਮਾਤਾ ਦੀ ਗੱਲ ਸੱਚੀ ਹੈ। ਜਿਹੜਾ ਜਿਹੜਾ ਸਰਕਾਰ ਨੂੰ ਚਿੱਟਾ ਵੇਚਦਾ ਹੈ ਮਤਲਬ ਉਹ ਉਹਨੂੰ ਚੰਗਾ ਲੱਗਦਾ ਹੈ ਤੇ ਜਿਹੜਾ ਢਾਂਦਾ ਉਹ ਮਾੜਾ ਲੱਗਦਾ। ਇਹਨਾਂ ਦਸਾਂ ਬੰਦਿਆਂ 'ਚੋਂ ਚਾਹੇ ਜਿੰਨੇ ਵੀ ਆਪਣੇ ਇੱਥੇ ਜੇਲ੍ਹਾਂ 'ਚ ਬੰਦ ਨੇ, ਅੰਮ੍ਰਿਤਸਰ ਨੇ ਜਾਂ ਕਿਤੇ ਵੀ, ਉਹਨਾਂ 'ਚ ਕੋਈ ਕੋਈ ਬੰਦੇ ਦੀ ਕੱਢ ਕੇ ਵਿਖਾਉਣੇ ਚਿੱਟਾ ਵੇਚਦਾ ਕੀ ਕਰਦਾ। ਤੇ ਉਹ ਤਾਂ ਲੋਕਾਂ ਨੂੰ ਛਡਾਉਂਦਾ ਸੀ ਤੇ ਲੋਕਾਂ ਦੇ ਚੰਗੇ ਕਰਦਾ ਸੀ, ਮਤਲਬ ਵੀ ਅੰਮ੍ਰਿਤ ਛਕਾਉਂਦਾ ਸੀ। ਤੇ ਸਰਕਾਰ ਤਾਂ ਸਾਨੂੰ ਹੁਣ ਗੁਰਦੁਆਰੇ ਆਉਣ ਤੋਂ ਅੱਗੋਂ ਪਾਬੰਦੀ ਲਾ ਲੈਂਦੀ ਏ। ਮੈਨੂੰ ਇਹਨਾਂ ਨਾਲ ਦਸ ਘੰਟੇ ਬਾਰਾਂ ਘੰਟੇ ਉੱਥੇ ਜੇ ਰੱਖਿਆ ਹੈ, ਥਾਣੇ ਰੱਖਿਆ। ਦੱਸੋ ਜਿੱਦਣ ਉੱਥੇ ਅਨੰਦਪੁਰ ਸਾਹਿਬ ਜਾਣਾ ਸੀ, ਇਹ ਤਾਂ ਸਾਨੂੰ ਗੁਰੂ ਘਰੋਂ ਹੀ ਆਉਣੋਂ ਡੱਕਣ ਡਏ ਨੇ ਪੁਲਿਸ ਵਾਲੇ। ਇਹ ਵੀਰ ਤਾਂ ਆਪਣੇ ਭਰਾ ਹੀ ਨੇ, ਕੋਈ ਬਗਾਨੇ ਥੋੜ੍ਹੇ ਨੇ। ਤੇ ਮੈਂ ਤਾਂ ਨਾ ਸਰਕਾਰ ਨੂੰ ਇਹ ਕੰਮ ਨਹੀਂ ਕਰਨੇ ਚਾਹੀਦੇ। ਹੁਣ ਅਸੀਂ ਮਹਾਰਾਜ ਦੇ ਘਰ ਆਏ, ਇਹਨਾਂ ਨਹੀਂ ਡੱਕਣਾ ਚਾਹੀਦਾ। ਜੇ ਅਸੀਂ ਕੋਈ ਵੀ ਮੀਟਿੰਗ ਕਰਨੀ, ਕੁਛ ਵੀ ਕਰਨੀ, ਇਹਨਾਂ ਨਹੀਂ ਡੱਕਣਾ ਚਾਹੀਦਾ।
ਗੱਲ ਕੀਤੀ ਜਾਵੇ ਕਿ ਅੱਜ ਤੇ ਆਪਾਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਇੱਥੇ ਇਕੱਠੇ ਹੋਏ ਆ, ਭਾਵੇਂ ਗੱਲ ਕੀਤੀ ਜਾਵੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਸਿੰਘਾਂ ਦੀ ਗੱਲ ਕੀਤੀ ਜਾਵੇ ਜਾਂ ਤੀਹ ਪੈਂਤੀ ਸਾਲ ਤੋਂ ਪੁਰਾਣੇ ਜਿਹੜੇ ਆਪਣੇ ਸਿੱਖ ਸੰਘਰਸ਼ ਦੇ ਯੋਧਿਆਂ ਦੀ ਗੱਲ ਕੀਤੀ ਜਾਵੇ ਕਿ ਦੂਜੇ ਪਾਸੇ ਰਿਹਾਈ ਹੋ ਜਾਂਦੀ ਆ, ਉਹ ਦੂਸਰੀ ਮਿਲ ਜਾਂਦੀ ਆ ਪੈਰੋਲ, ਤੀਜੀ ਚੌਥੀ ਵਾਰੀ ਦੋ, ਇੱਕ ਪਾਸੇ ਭਾਈ ਜਗਤਾਰ ਸਿੰਘ ਤਾਰਾ ਨੂੰ ਦੋ ਘੰਟੇ ਦੀ ਪੈਰੋਲ ਮਿਲਦੀ ਆ, ਦੂਜੇ ਪਾਸੇ ਗੱਲ ਕਰ ਲਈਏ ਤੀਹ ਤੀਹ ਦਿਨਾਂ ਦੀ ਪੈਰੋਲ ਮਿਲਦੀ ਆ, ਉਹਨੂੰ ਕਿਵੇਂ ਵੇਖਦੇ?
ਉਹਨੂੰ ਅਸੀਂ ਬਹੁਤ ਮਾੜਾ ਮਾੜਾ ਸਮਝਦੇ ਹਾਂ ਤੇ ਮਾੜਾ ਹੀ ਉਹਨੂੰ ਵੇਖਦੇ ਹਾਂ। ਜਿਹੜਾ ਬਲਾਤਕਾਰੀ ਏ ਉਹਨੂੰ ਤਾਂ ਪਰੋਲਾਂ ਮਿਲਦੀਆਂ ਨੇ, ਤੇ ਜਿਹੜੇ ਅੰਮ੍ਰਿਤ ਛਕਾਉਂਦੇ ਚਾਹੇ ਕੋਈ ਆਪਣੇ ਸਿੱਖਾਂ ਲਈ ਕਰਦੇ ਨੇ, ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਆ, ਉਹਨਾਂ ਨੂੰ ਵੀਹ ਵੀਹ ਪੱਚੀ ਪੱਚੀ ਸਾਲ ਹੋ ਚੱਲੇ ਨੇ। ਉਹਨਾਂ ਦਾ ਗੁਨਾਹ ਛੱਡ ਦੱਸਣ ਹਾਂ ਲੋਕਾਂ ਦੇ ਸਾਹਮਣੇ ਲਿਆਉਣੇ ਨਾ ਕੰਮ ਕੀਤਾ ਸੀ, ਉਹਨਾਂ ਕੋਈ ਮਾੜਾ ਤਾਂ ਨਹੀਂ ਕੀਤਾ। ਇਹ ਤਾਂ ਜਾਣ ਕੇ ਜਾਣ ਬੁੱਝ ਕੇ ਜਿਹੜੀ ਸਰਕਾਰ ਆਪਣੀ ਹੈ ਜਾਣ ਬੁੱਝ ਕੇ ਆਪਾਂ ਨੂੰ ਸਿੱਖਾਂ ਨਾਲ ਲੱਗਦੀ ਏ। ਹੁਣ ਭਗਵੰਤ ਮਾਨ ਨੂੰ ਆਪਾਂ ਕਿੰਨੇ ਚਾਵਾਂ ਨਾਲ ਬਣਾਇਆ ਹੈ, ਤੇ ਇਹ ਲਾ ਲਓ ਸਾਹਿਬ ਆਪਾਂ ਨੂੰ ਜੇਲ੍ਹਾਂ 'ਚ ਡੱਕੀ ਬੈਠਾ ਆਪਣੇ ਮੁੰਡੇ ਜਾ ਕੇ ਨਜਾਇਜ਼। ਕੋਈ ਦੱਸੋ ਕੋਈ ਉਹਨਾਂ ਤੇ ਕੇਸ ਕੋਈ ਸੀਗਾ ਤੇ ਉਹ ਦੱਸ ਦੇਵੇ ਆਣ ਕੇ ਵੀ ਆਹ ਇਹਨਾਂ ਕੰਮ ਕੀਤਾ ਮਾੜਾ।
ਪਰ ਮਾਨ ਸਾਹਿਬ ਵੱਲੋਂ ਤੇ ਸਹੁੰ ਸਮਾਗਮ ਵੀ ਕੀਤਾ ਗਿਆ ਸੀ ਦਰਬਾਰ ਸਾਹਿਬ ਕਿ ਨੌਜਵਾਨਾਂ ਨੂੰ ਨਸ਼ੇ ਤੋਂ ਵੀ ਰਹਿਤ ਕਰਾਉਣ ਵਾਸਤੇ ਇੱਕ ਸਹੁੰ ਖਵਾਈ ਗਈ ਸੀ ਸਟੂਡੈਂਟ ਵਿਦਿਆਰਥੀਆਂ ਨੂੰ ਉੱਥੇ ਕਿ ਨਸ਼ੇ ਨੂੰ ਜਿਹੜੀ ਰੋਕਥਾਮ ਵਾਸਤੇ।
ਆਹ ਰੋਕਥਾਮ ਵਾਸਤੇ ਸਹੁੰ ਤਾਂ ਖਵਾਈ ਗਈ ਸੀ, ਪਰ ਇਹਦੇ ਜਿਹੜੇ ਸਰਕਾਰਾਂ ਨੇ ਸਮਾਂ ਸਮਾਂ ਨਹੀਂ ਨਾ ਜਾਣਦੀਆਂ। ਹੁਣ ਜਿਹੜਾ ਹੈਗਾ ਕੈਪਟਨ, ਉਹਨੇ ਗੁਟਕਾ ਖੜ ਕੇ ਆਖਿਆ ਸੀ ਮੈਂ ਅੱਠਾਂ ਦਿਨਾਂ 'ਚ ਰੋਕ ਦਿਆਂਗਾ, ਤੇ ਦੂਜਾ ਜਿਹੜਾ ਸਰਕਾਰ ਸੀ ਬਾਦਲ, ਉਹ ਵੀ ਕਹਿੰਦਾ ਸੀ ਮੈਂ ਰੋਕਾਂਗਾ, ਤੇ ਇਹ ਵੀ ਉਦਣ ਆਂਦਾ ਸੀ ਮੈਂ ਅੱਠਾਂ ਦਿਨਾਂ 'ਚ ਰੋਕਾਂ, ਤੇ ਹੁਣ ਮੈਂ ਇਹਨਾਂ ਦੋ ਸਾਲ ਹੋ ਚੱਲੇ ਨੇ, ਇਹਨਾਂ ਤੋਂ ਰੁਕਿਆ ਨਹੀਂ ਅਜੇ।
ਵੀ ਇੰਨਾ ਨਸ਼ਾ ਵੱਧ ਗਿਆ, ਨਸ਼ਾ ਬਹੁਤ ਜ਼ਿਆਦਾ ਹੋ ਗਿਆ, ਨਸ਼ੇ ਤੇ ਨੱਥ ਪਾਈ ਜਾਵੇ ਤੇ ਜਿਹੜੇ ਨੌਜਵਾਨ ਜੇਲ੍ਹਾਂ 'ਚ ਡੱਕੇ ਨੇ ਉਹਨਾਂ ਨੂੰ ਬਾਹਰ ਕੱਢਿਆ ਜਾਵੇ।
ਬਹੁਤ ਬਹੁਤ ਧੰਨਵਾਦ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਸਨ ਸਾਡੇ ਨਾਲ ਬਾਪੂ ਜੀ ਪ੍ਰਧਾਨ ਮੰਤਰੀ ਬਾਜੇਕੇ, ਜਿਹੜੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਹੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਦੀ ਰਿਹਾਈ ਦੇ ਲਈ ਅੱਜ ਸਮਾਗਮ ਦੇ ਵਿੱਚ ਇੱਥੇ ਇਹਨਾਂ ਨੇ ਸ਼ਿਰਕਤ ਕੀਤੀ ਆ। ਆਉਣ ਵਾਲੇ ਜਿਹੜੇ ਦਿਨਾਂ ਦੇ ਲਈ ਜਿਹੜੀ ਆਉਣ ਵਾਲੇ ਸਮਾਗਮ ਲਈ ਜਿਹੜੀ ਰਣਨੀਤੀ ਆ ਉਹਦੇ ਬਾਰੇ ਵੀ ਤੁਹਾਨੂੰ ਜਲਦ ਦੱਸਾਂਗੇ।